ਸਹਿਬਾਂ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੇ ਬਤੌਰ ਉਪ ਮੁੱਖ ਮੰਤਰੀ ਪੰਜਾਬ ਸਰਕਾਰ ਅੱਤ ਪ੍ਰਧਾਨ ਸ਼ਰੋਮਣੀ ਤਕਾਲੀ ਦਲ ਦੁਬਿਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਥਕ ਸਿਰੂਪ ਦੇ ਅਕਸਰੋ ਬਹੁਤ ਭਾਰੀ ਟਾਲ ਆ ਗਈ ਸ਼ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ ਸਿੱਖੇ ਇਤਿਆਰ ਨੂੰ ਬਹੁਤ ਭਾਰੇ ਨੁਕਸਾਨ ਹੋਇਆ ਜਿਸ ਲਈ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਿਟ ਮੰਤਰੀ ਜੇਐਸ ਸੁਪੰਦੀ ਆਪਣਾ ਸਪਸ਼ਟੀਕਰਨ 15 ਤਾਰੀਖ ਦੇ ਅੰਦਰ ਅੰਦਰ ਵਿੱਧੇ ਰੂਪ ਵਿੱਚ ਪੇਸ਼ ਹੋ ਕੇ ਸ਼੍ਰੀ ਅਕਾ ਤਾਂ ਪ੍ਰਕਾਸ਼ ਸਾਹਿਬ ਦੇ ਵਿਕੇ ਡੇਅ ਸੁਪੀਲ ਸਿੰਘ ਬਾਦਲ ਜਨਰ ਚਰ ਮਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਸਤ ਸ੍ਰੀ ਅਕਾਲ ਸ੍ਰੀ ਗੁਰਮੁਖੀ ਸਾਹਿਬ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਅਤੇ ਪੰਜ ਸਿੱਖ ਸਰਪੰਨ ਦੀ ਹਾਜ਼ਰੀ ਵਿੱਚ ਆਪਣੇ ਪਿਛੇ ਹੋਏ ਗੁਨਾਹਾਂ ਦੀ ਮਾਫੀ ਮੰਗਦਾ ਹਾਂ ਉਹਨਾਂ ਸਿਰਫ ਨੂੰ ਅਕਾਲ ਪੁਰਖ ਸਾਹਿਬ ਜੀ ਤੋਂ ਤਰਖਾਈਆਂ ਗੁਸ਼ਤੀਤਾ ਜਾਂਦਾ ਹੈ ਬਹੁਤ